ਟੋਕੜ ਕਰਨਾ ਸਾਡੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਸੋਨੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਮੱਝ ਤੋਕੜ ਗੱਭਣ ਦਿਖਾਉਣੀ ਆ ਤੇ ਇੱਕ ਆ ਗਾਂ ਚੰਗੇ ਦੁੱਧ ਵਾਲੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ ਤੇ ਦੋ ਗੱਭਣ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਅੱਜ ਸਾਰਾ ਮਾਲ ਗੱਭਣ ਹੀ ਤੁਹਾਨੂੰ ਦਿਖਾਉਣਾ ਵਾ, ਸੂਈ ਕੋਈ ਵੀ ਨਹੀਂ ਆ ਤੇ ਉਤਰਾਂ ਵੀ ਦੂਜੀ ਕੋਈ ਵੀ ਨਹੀਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਜੀ।
ਚਲੋ ਵਧੀਆ ਜੀਦਾ ਜੀ।
ਪਹਿਲਾਂ ਤਾਂ ਮੇਰੇ ਪ੍ਰੇਮ ਭਾਈ ਨੂੰ ਸਤਿ ਸ੍ਰੀ ਅਕਾਲ ਆ।
ਅੱਛਾ,
ਆਹੋ, ਉਹ ਗੁੱਸਾ ਕਰ ਜਾਂਦੇ ਕਿਸੇ ਵੇਲੇ, ਉਹ ਕਿਸੇ ਵੇਲੇ ਕਰ ਜਾਂਦੇ, ਉਹ ਉਹਨਾਂ ਨੂੰ ਬਾਅਦ ਚ ਮਨਾਉਣਾ, ਅੱਜ ਸੁਲਾ ਕਰਨੀ ਸਾਡੀ ਅੱਜ।
ਕਿਉਂ ਨਾ ਕਾਹਦਾ ਗੁੱਸਾ ਕਰ ਲਿਆ ਜੀ? ਚਲੋ ਤੁਹਾਡੀ ਰਿਸ਼ਤੇਦਾਰੀ ਆਪਸ ਚ ਗੂੜੀ ਆ।
ਰਿਸ਼ਤੇਦਾਰੀ, ਹਾਂ ਰਿਸ਼ਤੇਦਾਰੀ ਚਲੋ ਵਧੀਆ ਵਾ, ਮਾੜੀ ਨਹੀਂ ਉਦਾਂ ਦੀ ਰਿਸ਼ਤੇਦਾਰੀ ਹੈਗੀ, ਰਿਸ਼ਤੇਦਾਰੀ ਵਧੀਆ ਵਾ।
ਹਾਂਜੀ ਹਾਂ ਹਾਂਜੀ ਹਾਂਜੀ।
ਪਹਿਲਾਂ ਤਾਂ ਉਹਨਾਂ ਨੂੰ ਦੋ ਤਿੰਨ ਨਾਲ ਸਤਿ ਸ੍ਰੀ ਅਕਾਲ ਭਾਈ ਪ੍ਰੇਮ ਨੂੰ, ਇੱਕ ਮੇਰਾ ਪ੍ਰੇਮ ਆ ਪ੍ਰਿੰਸ, ਉਹ ਨਾਰਾਜ਼ ਹੋ ਜਾਂਦੇ ਮੇਰੇ ਨਾਲ, ਝੱਟ ਮਾਸਾ ਕੁ ਲੜ ਪੈਂਦੇ, ਉਸੇ ਵੇਲੇ ਫਿਰ ਬੋਲ ਪੈਂਦੇ ਆ।
ਅੱਛਾ ਅੱਛਾ, ਇੱਕ ਪ੍ਰਿੰਸ ਭਾਜੀ ਨਾਲ। ਅੱਛਾ, ਠੀਕ, ਚਲੋ ਇਹ ਵੀ ਰੌਣਕ ਮੇਲਾ ਕਰਨਾ ਜੀ।
ਹਾਂਜੀ, ਹੁਣ ਮੈਂ ਹੱਸਦੇ ਰਹੀ ਦਾ ਅਗਲੇ ਦਾ ਫੋਨ ਲਾ ਦੇਣਾ ਰਾਤ, ਮਾਮਾ ਕੀ ਕਰਨ ਡਿਆ, ਕਿੱਦਾਂ, ਉੱਥੇ ਬਈਏ ਇੱਥੇ ਬਈਏ, ਚਲੋ ਜੀ ਟਾਈਮ ਪਾਸ ਹੋ ਜਾਂਦਾ, ਚਲੋ ਇਦਾਂ।
ਠੀਕ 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 ਹੈ। ਚਲੋ ਇਹ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ ਵਾ।
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ ਇੱਕ। ਤੇ ਅੱਜ ਗੱਭਣਾਂ ਸਾਰੀਆਂ ਹੀ?
ਗੱਬਣਾ ਆ ਤੇ ਸਾਢੇ ਸੱਤਾਂ ਮਹੀਨੇ ਦੀ ਗੱਭਣ ਜੇ, ਦੁੱਧ ਤੇਰੇ ਕੋਲ ਚਾਰ ਸਾਢੇ ਚਾਰ ਕਿਲੋ ਹੋਊਗਾ ਲੀਟਰ ਮਾਰ ਕੇ।
ਅੱਛਾ ਅੱਛਾ, ਠੀਕ ਆ
ਹਾਂ, ਇਹ ਭਾਜੀ ਇਹ ਮੱਝ ਆਈ ਡੇਰੀਆਂ ਚੋਂ, ਇਹ ਤੇ ਪੰਦਰਾਂ ਸੋਲਾਂ ਕਿਲੋ ਵਾਲੀ ਮੱਝ ਨਾਲ ਹੀ ਆ।
ਠੀਕ ਆ ਠੀਕ ਆ।
ਚਮੜੀ ਵੇਖੋ ਵੀ ਇਹਦੀ ਪਤਲੀ,
ਤੋਰ ਦੋ ਫਿਰ ਇਹਨਾਂ ਇੱਕ।
ਸਿੰਗ ਵੀ ਹਿਲਦਾ ਜਿਹਦਾ, ਇੱਕ ਮਾਰੇ ਪੁੱਟਾ ਜੀ ਦਿਖ ਹਿਲਦਾ ਜੀ।
ਠੀਕ ਆ।
ਵੱਡੀ ਮੱਝ ਵੇਖੋ, ਚੱਡਾ ਵੇਖੋ ਸੱਜਣਾ ਨੂੰ। ਇਹ
ਹਾਂਜੀ ਹਾਂਜੀ।
ਚੋਣ ਭਾਜੀ ਇੱਕ ਨੰਬਰ ਦੀ, ਚਵਾ ਗਲਤ ਹੋਵੇ ਕੋਈ ਭੂਰ ਛੱਟਾ ਵੀ ਆਪਣੀ ਫੁੱਲ ਗਰੰਟੀ ਦੀ।
ਕਿੰਨੇ ਚਿਰ ਦੀ ਗੱਭਣ ਜੇ ਵੀਰ ਜੀ?
ਸਾਢੇ ਸੱਤਾਂ ਮਹੀਨੇ ਦੀ ਭਾਜੀ ਚੈੱਕ ਕਰਾ ਕੇ, ਜੇ ਆਪਾਂ ਨਹੀਂ ਵੀ ਕੋਈ ਚੈੱਕ ਨਹੀਂ ਵੀ ਕੋਈ ਚੈੱਕ ਮੇਰਾ ਵੀਰ ਸਾਡੇ ਕੋਲ ਕਰਾਉਂਦਾ, ਆਪਣੀ ਤੁਹਾਨੂੰ ਹਰ ਵੀਡੀਓ 'ਚ ਕਹੀਦਾ ਵੱਧ ਤੋਂ ਵੱਧ।
ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਹੈ ਜਿਹੜੀ। ਹਾਂਜੀ
ਹੁਣ ਗਰਮੀ ਆ ਗਈ ਜੇ, ਹੁਣ ਆਪਣੀ ਤਿੰਨਾਂ ਦਿਨਾਂ ਤੱਕ ਗਰੰਟੀ ਜੇ।
ਹਾਂਜੀ। ਅੱਛਾ।
ਗਰਮੀ ਆ ਭਾਜੀ, ਤੁਹਾਨੂੰ ਪਤਾ ਕਿਤੇ ਧੁੱਪੇ ਛਾਵੇਂ ਡੰਗਰ ਬਾਝੇ ਤੇ ਮੁੜ ਕੇ ਐਵੇਂ ਕਹਿਣਾ ਵਾ, ਤੇ ਆਪਣੀ ਚੈੱਕ ਜਾ ਕੇ ਕਰਾ ਘਰ।
ਹਾਂਜੀ ਹਾਂਜੀ। ਤੇ ਤੇ ਮੁੱਲ ਫਿਰ ਇਹਦਾ
ਇਹ ਦੇ ਦਈਏ ਸੱਠ ਦੀ,
ਸੱਠ ਚੋਂ ਕਰ ਦਈਏ ਕੁਛ ਮਾਨਤਾ ਨਾ?
ਕਰਾ ਲਓ ਜੋ ਕਰਾਉਣਾ। ਮੱਝ ਭਾਜੀ ਵੱਡੀ ਜੀ ਵੇਖੋ ਸਹੀ, ਚੱਡਾ ਵੇਖੋ ਸੱਜਾ ਵਾਂਗੂ ਲੱਗਾ ਵੇਖੋ ਸਹੀ, ਆ ਵੇਖੋ।
ਕਿੰਨਾ? ਦੋ ਛੱਡ ਦਈਏ? ਠੀਕ ਆ, ਦੋ ਹਜ਼ਾਰ ਛੱਡ ਦਈਏ।
ਹਾਂ, ਪੰਜਾਹ ਤੇ ਸੱਤ ਦੇ ਦਾਂਗੇ, ਆਹੋ ਦੇ ਦਾਂਗੇ।
ਅੱਛਾ, ਸਤਵੰਜਾ ਹਜ਼ਾਰ ਦੀ ਦੇ ਦੋ। ਠੀਕ ਆ।
ਹੁਣ ਵੀ ਦੁੱਧ ਚੌਂ ਤੋਂ ਬਾਹਰ ਉਹ ਲੀਟਰ ਮਾਰ ਕੇ ਦੋਵੇਂ ਟਾਈਮ ਮਿਲਦੀ ਜੇ, ਪਹਾੜੇ ਦੀ ਥਾਪੀ ਮਾਰ ਕੇ ਮੈਂ ਥੱਲੇ ਮਿਲ ਪੈਂਦੀ ਜੇ।
ਅੱਛਾ, ਠੀਕ ਆ।
ਹਾਂ,
ਤੇ ਜਿਹੜੀ ਹੁਣ ਆਹ ਵਾਲੀ ਮੱਝ?
ਇਹ ਵੀਹ ਕੁ ਦਿਨ, ਵੀਹ ਲੈ ਜੇ, ਪੰਜੀ ਲੈ ਜੇ, ਕੱਚੀ ਦੀ ਬੰਦੀ ਦਾ।
ਅੱਛਾ
ਇਹਦੀ ਗਰੰਟੀ ਤੇ ਮਿਲੀ ਜਾਨੂੰ ਤੇਰਾਂ ਕਿਲੋ ਦੀ, ਅੱਗੋਂ ਵਧੀਆ ਲੈ ਕੇ ਕਰਨਾ ਜੇ।
ਅੱਛਾ, ਠੀਕ ਆ।
ਖਾਣ ਭਾਂਡਾ ਕਿਲੋ ਖੁੱਲੀ ਆ, ਅਗਲੇ ਬੰਨੇ ਮਾੜੋ ਦੇ ਦੁੱਧ ਵਾਲੀਆਂ ਨਾੜਾਂ ਨੂੰ ਲੈ
ਤੋ ਹਾਂ, ਦੇਖ ਸਕਦੇ ਜੀ। ਤੋਰ ਦੋ ਫਿਰ ਇੱਕ ਵਾਰੀ, ਥੋੜਾ ਡਰਦੀ ਜੀ ਆ ਇਹ ਸਾਡੇ ਤੋਂ।
ਲਓ ਪੁੱਤ।
ਬਾਕੀ ਬੇਲ ਬੂਲ ਚੰਗੀ ਆ ਇਹਦੀ, ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਬੇਲ ਚੰਗੀ ਆ, ਤਰ੍ਹਾਂ ਪਲੀ ਪੁਲੀ ਆ।
ਭਾਈ ਭਾਈ ਚੱਡਾ ਵੇਖੋ ਪੂਰੀ ਬਾਨੀ ਥੱਲੇ। ਵੀਹ ਦਿਨ ਭਾਈ ਨੇ ਖੜਦੇ ਜੀ ਗਿਣਤੀ ਦੇ, ਵੀਹਾਂ ਤੋਂ ਦੋ ਚਾਰ ਦਿਨ ਵੱਧ ਘੱਟ ਜੇ।
ਠੀਕ ਆ।
ਇਹ ਵੀ ਦੁੱਧ ਤੇਰਾਂ ਕਿਲੋ ਵਾਲੀ ਜੇ, ਇਹ ਦੇ ਦਈਏ ਛਪੰਜਾ ਦੀ।
ਤੇ ਇਹਦਾ ਮੁੱਲ ਛਪੰਜਾ ਹਜ਼ਾਰ ਦੀ।
ਹਾਂ, ਛੋੜ ਛਪੰਜਾ ਦੀ ਭਾਈ ਦੇ ਦਾਂਗੇ, ਹਾਂ ਨਾ ਹੀ।
ਚਲੋ ਛੋਟ ਛੱਡ ਮੌਕੇ ਤੇ ਤੁਹਾਡੇ। ਠੀਕ ਹੈ ਜੀ, ਠੀਕ ਹੈ।
ਹਾਂ,
ਤੇ ਹੁਣ ਇੱਕ ਆਹ ਝੋਟੀ ਨੀਲੀ ਦੀ, ਹਾਂ ਦੇ ਸਕਦੇ ਨਿਸ਼ਾਨੀਆਂ ਸਾਰੀਆਂ ਪੂਰੀਆਂ ਇਹਦੇ 'ਚ।
ਝੋਟੀ ਨਹੀਂ ਦੀ ਤਰਾਮ ਠੰਡੀ ਬੜੀ ਜੋ ਪਹਿਲਾ ਸੂਆ।
ਸੂਆ ਪਹਿਲਾਂ ਹੀ। ਠੀਕ ਆ। ਇਹ ਕਿੰਨਾ ਕੁ ਲੈ ਜੂ ਟਾਈਮ ਅਜੇ?
ਇਹ ਭਾਜੀ ਮਹੀਨਾ ਕਹਿੰਦੇ, ਮੈਂ ਅਸੀਂ ਦਸ ਦਿਨ ਵੱਧ ਹੀ ਕਹਾਂਗੇ, ਡੇਢ ਮਹੀਨੇ ਲੱਗ ਜਾ ਕੇ ਲੈ ਜੂ ਇਹ ਟਾਈਮ, ਪਰ ਉਹ ਮਹੀਨਾ ਤੇ ਅਸੀਂ ਵੱਧ ਹੀ ਦਸ ਦਿਨ ਦੱਸਦੇ ਆ।
ਅੱਛਾ, ਠੀਕ ਆ, ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਦੁੱਧ ਆਪੇ ਕੋਈ ਅੰਦਾਜ਼ਾ ਲਾ ਲੇ ਕਿੰਨਾ ਕੁ ਦੇ ਜੇ।
ਇਹ ਭਾਜੀ ਪਹਿਲਾਂ ਨਹੀਂ ਇਹਦੀ ਮੈਂ ਗਰੰਟੀ ਕੋਈ ਨਹੀਂ ਦਿੰਦਾ। ਇਹ ਪਹਿਲਾਂ ਨੇ ਸਾਨੂੰ ਇਹਦਾ ਪਤਾ ਨਹੀਂ ਅੱਠ ਕਿਲੋ ਕੱਢਣਾ, ਸੱਤ ਕੱਢਣਾ, ਕਿੰਨਾ ਦੇਣਾ।
ਹਾਂਜੀ,
ਨੀਲੀ ਦੀ ਪਿਓਰ।
ਜੋ ਵੀ ਆ ਤੁਹਾਡੇ ਸਾਹਮਣੇ ਹੀ ਆ। ਨੀਲੀ ਦੀ ਝੋਟੀ ਆ, ਸੋਹਣੀ ਆ, ਪਹਿਲਾ ਸੂਆ ਇਹਨੇ ਸੋਹਣਾ।
ਥਾਣ ਵੇਲੋ ਕਿਹੜਾ ਲੰਮਾ ਰੱਖ ਕੱਢਿਆ ਜੀ ਨੇ, ਥਾਣ ਵੇਲੋ ਕਿਹੜਾ ਕੱਢਿਆ ਲੰਮਾ ਬਣਾਇਆ ਜੀ।
ਹਾਂਜੀ, ਥਣ ਤੇ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਇਹਦਾ।
ਆਹੋ ਹਾਂ,
ਚਲੋ ਲੈ ਜਾ।
ਆਇਆ ਜਗਾ।
ਤੇ ਇਹਦਾ ਮੁੱਲ ਫਿਰ
ਇਹ ਭਾਈ ਸੰਤਾਲੀ ਹਜ਼ਾਰ ਦੇ ਬਿਲਕੁਲ ਜਾਇਜ਼ ਮੁੱਲ, ਛੋਟਾ ਜਿਹਾ ਮੁੱਲ।
ਸੰਤਾਲੀ ਹਜ਼ਾਰ ਦੀ।
ਝੋਟੀ ਨਵੀਂ ਸੋਹਣੀ ਝੋਟੀ ਵੇਲੋ, ਪਿਓਰ ਨੀਲੀ ਦੀ ਜੇ, ਵੇਲੋ ਸਾਰੀ ਨੀਲੀ ਦੀ ਜੇ।
ਅੱਛਾ, ਪਹਿਲਾ ਸੂਆ ਝੋਟੀ ਤੇ ਸੰਤਾਲੀ ਹਜ਼ਾਰ ਦੀ ਦੇ।
ਚਾਲੀ ਛਿਆਲੀ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ,
ਬਾਕੀ ਆਪਣਾ ਮੇਰਾ ਵੀਰ ਕੋਈ ਇੱਥੋਂ ਚੈੱਕ ਕਰਕੇ ਖੜੇ, ਥਾਣ ਪਹਿਲਣੇ ਆਪਾਂ ਵੀ ਨਹੀਂ ਭਾਈ ਟਿੱਪੀ, ਬਾਕੀ ਆਪਣੀ ਪਾਸ ਕਰਕੇ ਚੈੱਕ ਕਰਕੇ ਖੜੇ, ਠੀਕ ਨੀ ਗੱਲ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਸਿੰਘ ਸੁੰਗ ਵੇਲੋ ਸਾਰਾ ਨਿੱਕਾ ਜਿਹੜਾ।
ਤੇ ਹੁਣ ਇੱਕ ਆ ਗਾਂ ਤੋਂ ਤੋਕੜ ਗੱਭਣ ਗਾਂ ਜੇ ਹੁਣ ਇੱਕ, ਚੰਗੇ ਕੱਦ ਕਾਠ ਵਾਲੀ ਇਹ ਵੀ ਗਾਂ।
ਹਾਂਜੀ, ਵੱਡੀ ਗਾਂ, ਸੀਲ ਬੜੀ ਭਾਈ, ਆਹੋ ਏਦਾਂ ਹੀ ਬਾਈ ਨਾ।
ਠੀਕ ਆ।
ਹਾਂਜੀ
ਬਾਕੀ ਆ ਦੇਖ ਸਕਦੇ ਚੰਗੀ ਤਰ੍ਹਾਂ ਦੁੱਧ ਵਾਲੀਆਂ ਨਿਸ਼ਾਨੀਆਂ ਇਹਦੀਆਂ ਚੰਗੀਆਂ ਵਾ, ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਇਹਨੇ ਸੱਜਰ ਨੇ ਵੀ ਦੁੱਧ ਵਿੱਚ ਚੰਗਾ ਕੱਢਿਆ ਨਾ।
ਭਾਜੀ ਜਿਹਦੇ ਕੋਲ ਲਈ ਨਾ ਘਰ ਚੋਂ ਗਾਂ ਆਈ ਆ, ਇਹਨੇ ਤੀਹ ਤੋਂ ਬੱਤੀ ਕਿਲੋ ਦੁੱਧ ਸੱਜਣ ਨੇ ਚੋਇਆ ਜੀ।
ਹਾਂਜੀ। ਅੱਛਾ
ਸਿਰਫ ਉਹਨਾਂ ਦੁੱਧ ਦਾ ਸਰਦਾ ਨਹੀਂ ਸੀ, ਘਰ ਫੈਮਿਲੀ ਜ਼ਿਆਦੀ ਸੀ, ਥੋੜੇ ਦੁੱਧ ਦਾ ਸਰਦਾ ਨਹੀਂ ਤਾਂ ਵੇਚੀ ਜੀ।
ਅੱਛਾ।
ਹੁਣ ਫੇਰ ਉਹਨਾਂ ਕੱਲ੍ਹ ਦੀ ਲਿਆਂਦੀ ਆ, ਉਹਨੂੰ ਪਚਾਨਵੇਂ ਹਜ਼ਾਰ ਦੀ ਗਾਂ ਫੇਰ ਵੱਡੀ।
ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਦੁੱਧ ਕੋਲ ਛੇ ਕਿਲੋ ਦੁੱਧ ਜੇ ਤੇ ਸਾਢੇ ਤਿੰਨ ਮਹੀਨੇ ਤਿੰਨਾਂ ਮਹੀਨੇ ਦੀ ਲਾਓ ਗੱਬਣ ਚੈੱਕ ਪਾਸ, ਸਾਢੇ ਤਿੰਨਾਂ ਦੀ ਆਂਦੇ, ਅਸੀਂ ਤਿੰਨਾਂ ਦੀ ਦੱਸਦੇ, ਘੱਟ ਹੀ ਦੱਸਦੇ ਦੋ ਚਾਰ ਦਿਨ।
ਅੱਛਾ ਅੱਛਾ
ਚੈੱਕ ਪਾਸ ਆਪਣੀ ਤਿੰਨਾਂ ਭਾਈ, ਇਹ ਗਰਮੀ ਆ, ਗਾਂ ਆ, ਤਿੰਨਾਂ ਦਿਨ ਤੱਕ ਮੇਰੀ ਗਰੰਟੀ ਚੈੱਕ ਪਾਸ ਦੀ।
ਅੱਛਾ, ਠੀਕ ਆ,
ਅੱਜ ਕੋਈ ਮੇਰਾ ਵੀਰ ਖੜਦਾ ਜਾਂ ਕੱਲ ਖੜਦਾ, ਆਪਣੀ ਚੈੱਕ ਜਾ ਕੇ ਕਰਾ ਲੇ।
ਠੀਕ। ਤੋਰੋ ਫਿਰ।
ਬਾਕੀ ਮੁੜ ਕੇ ਗਰਮੀ ਗੁਰਮੀ ਆ, ਮੁੜ ਕੇ ਭਾਜੀ ਗਾਵਾਂ ਮੁੜ ਕੇ ਤੁਹਾਨੂੰ ਪਤਾ ਫੇਰ ਬੰਦਾ ਬੁਰਾ ਲੱਗਦਾ
ਬਾਕੀ ਇਹ ਆ ਕਿ ਕੋਈ ਸਾਂਭ ਕਰ ਲੂਗਾ ਤੇ ਦੁੱਧ ਹੋ ਸਕਦਾ ਵੱਧ ਵੀ ਜਾਊਗੇ।
ਭਾਈ ਵਧੂ ਦੁੱਧ ਹੁੰਦੇ ਹੁਣ ਤੁਹਾਨੂੰ ਪਤਾ ਪੱਠੇ ਪੁੱਠੇ ਹੋ ਜਣੇ ਆ।
ਥੋੜੀ ਸਾਂਭ ਘੱਟ ਕੀਤੀ ਗਈ ਹੈ ਇਹਦੀ। ਬਾਕੀ ਇਹ ਆ ਕਿ ਸੱਜਰ ਚੰਗੇ ਦੁੱਧ ਵਾਲੀ ਆ, ਦੁੱਧ ਵਾਲੀ ਨਿਸ਼ਾਨੀਆਂ ਚ।
ਭਾਈ ਸੱਜਰ ਨੇ ਤੀਹ ਤੋਂ ਬੱਤੀ ਕਿਲੋ ਦੁੱਧ ਚਵਾਏ ਨੇ।
ਠੀਕ ਆ,
ਆਹ ਮੂੰਹ ਮਾਂ ਤੋਂ ਸਾਰੀ ਇਹ ਨੀ ਕੋਈ ਪੁਰਾਣੀ ਆ। ਆਹੋ ਆਹੋ ਸਾਰੀ ਵੱਡੀ ਭਾਜੀ, ਕੋਈ ਥਾਂ 'ਚ ਫਾਲਟ ਹੋਵੇ, ਭੂਰ ਛਟਾ ਹੋਵੇ, ਉਹਦੇ ਆਪਾਂ ਜ਼ਿੰਮੇਵਾਰ ਹੈ।
ਠੀਕ ਆ। ਤੇ ਥਣ ਥੁਣ ਓਕੇ ਸਾਰੇ ਫਿਰ? ਅੱਛਾ, ਠੀਕ ਆ।
ਹਾਂ, ਜਿਹੜਾ ਕੋਈ ਏਡੀ ਵੱਡੀ ਗਾਂ ਆ ਭਾਈ, ਪੈਸੇ ਖਰਚੇ ਤਾਂ ਤਾਂ ਮਜ਼ਾ ਜੇ ਥਣ ਸਾਫ ਆ ਜੇ।
ਹਾਂਜੀ ਹਾਂਜੀ।
ਜੇ ਥਾਣੀ ਮੰਨ ਲਓ ਇੱਕ ਘੱਟ ਆ ਜਾਂ ਅੱਧਾ ਆ ਤੇ ਦੂਜਾ ਘੱਟ ਭੂਰ ਮਾਰੇ, ਫਿਰ ਮਜ਼ਾ ਕੀ ਫਿਰ।
ਹਾਂਜੀ ਹਾਂਜੀ।
ਥਾਣਾ ਦੀ ਗਰੰਟੀ ਫੁੱਲ ਇਹਦੀ।
ਠੀਕ ਆ।
ਚੈੱਕ ਆਪਣਾ ਮੇਰਾ ਵੀਰ ਕਰਾ ਕੇ ਲਵੇ ਤੇ ਭਾਵੇਂ ਆਪਣੇ ਘਰ ਜਾ ਕੇ ਕਰਾ ਲਏ, ਆਪਣੀ ਫੁੱਲ ਗਰੰਟੀ ਆ।
ਤੇ ਇਹਦਾ ਮੁੱਲ?
ਇਹ ਦੇ ਦਈਏ ਛੱਬੀ ਹਜ਼ਾਰ ਦੀ।
ਛੱਬੀ ਹਜ਼ਾਰ ਦੀ।
ਹਾਂ, ਪੰਜੀ ਹਜ਼ਾਰ ਦੀ ਭਾਈ ਦੇ ਦਾਂਗੇ।
ਵਿੱਚੋਂ ਕਰ ਦੋਗੇ ਮਾਨਤਾਨ?
ਹਾਂ ਨਾ ਹੀ ਦੱਸਾਂ ਕਿਉਂ, ਸੱਜਰ ਇਹ ਵਧਣੀ ਆ, ਘਟਣੀ ਥੋੜਾ ਭਾਈ।
ਅੱਛਾ।
ਹੁਣੇ ਦੁੱਧ ਕਿਸੇ ਨੇ ਸੱਤ ਅੱਠ ਕਿਲੋ ਚੋਈ ਜਾਣਾ ਤੇ ਗਾਂ ਵਾਧਾ ਵਾਧਾ, ਘਾਟੇ ਵਾਲੀ ਚੀਜ਼ ਤਾਂ ਨਹੀਂ ਹੈ, ਤੁਹਾਨੂੰ ਪਤਾ ਵਾ।
ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ।
ਇਹ ਗੱਲ ਆ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਾਕੀ ਇਹਦੀ ਭਾਜੀ ਮੈਂ ਦੋ ਦੋ ਤਿੰਨਾਂ ਦੀ ਗਰੰਟੀ ਆ। ਸਾਨੂੰ ਗਰਮੀ ਗਾਵਾਂ ਦਾ ਪਤਾ ਗਰਮੀ ਆ, ਇਹ ਆਪਣੇ ਘਰ ਜਾ ਕੇ ਚੈੱਕ ਕਰਾ ਲਏ।
ਹਾਂਜੀ ਹਾਂਜੀ।
ਆਪਾਂ ਬਾਰ-ਬਾਰ ਇਹੋ ਗੱਲ ਕਹਿੰਦੇ ਆ।
ਠੀਕ ਆ।
ਮੁੜ ਕੇ ਮੇਰਾ ਵੀਰ ਕੋਈ ਲਾਮਾ ਦਸਾਂ ਨਾਲ ਚੈੱਕ ਕਰਾਵੇ, ਮੁੜ ਕੇ ਲਾਮਾ ਦਵੇ, ਉਹਦਾ ਨਹੀਂ ਆਪਾਂ ਚੰਗੇ ਲੱਗਦਾ।
ਹਾਂਜੀ ਹਾਂਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਬਹੁਤ ਮਿਹਰਬਾਨੀ ਭਾਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।